ਦੋਸਤੋ, ਜਿੱਥੇ ਅਸੀਂ ਲਗਾਤਾਰ ਪਿੰਡ ਬੂਥਗੜ੍ਹ, ਰੌੜ, ਮੰਗਲੀ ਔਰ ਸਸਰਾਲੀ ਕਲੋਨੀ ਦੀਆਂ ਸਤਲੁਜ ਦਰਿਆ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਆ ਰਹੇ ਸੀ, ਸੋ ਇਸ ਵਕਤ ਜਿਹੜਾ ਅਸੀਂ ਮੌਜੂਦ ਆ ਮਾਛੀਵਾੜਾ ਸਾਹਿਬ ਏਰੀਆ ਦੇ ਵਿੱਚ ਅ, ਅ, ਸਥਿਤ ਪਿੰਡ ਜਿਹੜਾ ਅ, ਪਿੰਡ ਧੁੱਲੇਵਾਲ ਦੇ ਵਿੱਚ ਮੌਜੂਦ ਆ। ਅ, ਇੱਥੋਂ ਦੇ ਸਥਾਨਕ ਲੋਕਾਂ ਦੁਆਰਾ ਜਿਹੜਾ ਆਪਾਂ ਨੂੰ ਅ, ਸੱਦਿਆ ਗਿਆ ਸੀ, ਤਾਂ ਉਹ- ਉਹਨਾਂ ਦੀ ਕਾਲ ਦੇ ਮੁਤਾਬਿਕ ਇੱਥੇ ਪਹੁੰਚੇ ਅੱਜ। ਸੋ ਜਿਹੜਾ ਇੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਆ, ਸੋ ਸਥਾਨਕ ਲੋਕਾਂ ਦੇ ਦੱਸਣ ਦੇ ਮੁਤਾਬਿਕ ਜਿਹੜਾ ਇਹ ਪਾਣੀ ਸੀ ਹੁਣ ਤਾਂ ਬਹੁਤ ਜ਼ਿਆਦਾ ਘਟ ਚੁੱਕਿਆ। ਜਿਹੜਾ ਕੱਲ ਦੀ ਡੇਟ ਦੇ ਵਿੱਚ ਪਾਣੀ ਸੀਗਾ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਰਾ ਸਾਂਝੀਆਂ ਕਰ ਦੇਣ। ਇਹ ਪੂਰਾ ਬੰਨ ਦੇ ਨਾਲ ਪਾਣੀ ਜਿਹੜਾ ਲੱਗਿਆ ਹੋਇਆ ਸੀ, ਪੂਰੀ ਬੰਨ ਦੇ ਨਾਲ ਜਿਹੜੀ ਮਾਰ ਕਰ ਰਿਹਾ ਸੀ ਕੱਲ ਪਾਣੀ। ਸੋ ਅੱਜ ਬਹੁਤ ਜ਼ਿਆਦਾ ਪਾਣੀ ਘਟ ਗਿਆ, ਫਿਰ ਵੀ ਸਾਡੇ ਦੇਖਦੇ ਦੇਖਦੇ ਜਿਹੜਾ ਪਾਣੀ ਆ ਪਹਿਲਾਂ ਜਿਹੜਾ ਆ ਉਹ ਵੱਧ ਚੁੱਕਿਆ ਆ। ਤੇ ਦੂਸਰੀ ਗੱਲ ਜਿਹੜੀ ਇੱਥੋਂ ਦੇ ਲੋਕ ਨੇ, ਵਸਨੀਕ ਨੇ ਇੱਥੋਂ ਦੇ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਨੂੰ ਵੀ ਅ, ਅਪੀਲ ਆ, ਇੱਥੇ ਜਿਹੜੀਆਂ ਅ, ਸਥਾਨਕ ਲੋਕ ਇੱਥੇ ਲੱਗੇ ਹੋਏ ਨੇ, ਸੇਵਾ ਕਰ ਰਹੇ ਨੇ, ਇੱਥੇ ਅ, ਬੋਰੇ ਜਿਹੜੇ ਲਗਾ ਰਹੇ ਨੇ ਇੱਥੇ ਭਰ ਭਰ ਕੇ, ਤਾਂ ਜੋ ਜਿਹੜਾ ਪਾਣੀ ਆ ਉਹ ਬੰਨ ਨੂੰ ਜ਼ਿਆਦਾ ਠੇਸ ਨਾ ਪਹੁੰਚਾਵੇ, ਨੁਕਸਾਨ ਨਾ ਕਰੇ, ਜਿਹੜਾ ਪਾਣੀ ਅੱਗੇ ਨਾ ਜਾਵੇ। ਸੋ ਜਿਹੜੇ ਹੋਰ ਵੀ ਸੱਜਣ ਮਿੱਤਰ ਹੈਗੇ ਨੇ ਇੱਥੋਂ ਜਿਹੜੀ ਸੇਵਾ ਕਰ ਸਕਦੇ ਨੇ, ਉਹਨਾਂ ਨੂੰ ਮੇਰੀ ਅ, ਗੁਜ਼ਾਰਿਸ਼ ਆ ਕਿ ਜ਼ਰੂਰ ਆਪਣਾ ਅ, ਬਣਦਾ ਸਹਿਯੋਗ ਆ ਜਿਹੜਾ ਉਹ ਬੰਨ ਦੇ ਉੱਤੇ ਆ ਕੇ ਸੰਗਤਾਂ ਦਾ ਜ਼ਰੂਰ ਸ- ਸਹਿਯੋਗ ਕਰੋ, ਸਾਥ ਦਿਓ। ਤੇ ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਦਿਖਾ ਦਈਏ, ਜਿਹੜਾ ਪਾਣੀ ਜਿਹੜੀ ਅ, ਮਾਰ ਜਿਹੜੀ ਲਗਾਤਾਰ ਕਰ ਰਿਹਾ, ਢਾਹ ਲੱਗੀ ਹੋਈ ਹੈ ਪਾਣੀ ਦੇ ਨਾਲ, ਜਿਹੜੀ ਜ਼ਮੀਨ ਆ ਉਹ ਖੋਰ ਖੋਰ ਕੇ ਅੰਦਰ ਲੈ ਕੇ ਜਾ ਰਿਹਾ ਪਾਣੀ। ਤੇ ਜਿਹੜਾ ਪਾਣੀ ਆ ਕਿਤੇ ਨਾ ਕਿਤੇ ਅ, ਮਾਰ ਤਾਂ ਜ਼ਰੂਰ ਕਰ ਰਿਹਾ, ਲੇਕਿਨ ਘਬਰਾਉਣ ਵਾਲੀ ਵੀ ਕੋਈ ਗੱਲ ਨਹੀਂ ਹੈਗੀ ਇੱਥੇ। ਤੇ ਸਿਚੁਏਸ਼ਨ ਜਿਹੜੀ ਆ, ਹਾਲਾਤ ਆ ਜਿਹੜੇ ਉਹ ਆਪਣੇ ਵੱਸ ਦੇ ਵਿੱਚ ਹੈਗੇ ਆ, ਪਰ ਫਿਰ ਵੀ ਅਗਰ ਆਪਾਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੇ ਘਰੋਂ ਨਾ ਨਿਕਲੇ ਤਾਂ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਪਿੱਛੋਂ ਅਗਰ ਪਾਣੀ ਜ਼ਿਆਦਾ ਛੱਡਿਆ ਜਾਂਦਾ, ਫਿਲਹਾਲ ਜਿਹੜੇ ਕੱਲ ਦੀ ਤਰੀਕ ਦੇ ਵਿੱਚ ਪਾਣੀ ਛੱਡਿਆ ਗਿਆ ਸੀ ਉਹ ਇੱਕ ਲੱਖ ਕਿਊਸਿਕ ਦੇ ਬਰਾਬਰ ਲਗਭਗ ਛ- ਪਾਣੀ ਛੱਡਿਆ ਗਿਆ ਸੀਗਾ। ਤੇ ਪ੍ਰਮਾਤਮਾ ਨਾ ਕਰੇ ਕੋਈ ਉਧਰ ਭਾਰੀ ਬਾਰਿਸ਼ ਹੋਰ ਹੋ ਗਈ ਜਾਂ ਉਧਰੋਂ ਪਾਣੀ ਹੋਰ ਛੱਡਿਆ ਗਿਆ ਤਾਂ ਇਹ ਆਪਣੇ ਜ਼ਰੂਰ ਘਰਾਂ ਦੇ ਵਿੱਚ ਵੜ ਸਕਦਾ। ਤੋ ਆਪਾਂ ਇਹ ਕੋਸ਼ਿਸ਼ ਕਰੀਏ ਕਿ ਪਾਣੀ ਸਾਡੇ ਘਰ ਤੱਕ ਜਾਵੇ ਉਸ ਤੋਂ ਪਹਿਲਾਂ ਆਪਾਂ ਘਰੋਂ ਨਿਕਲੀਏ ਤੇ ਪਾਣੀ ਦੇ ਘਰ ਆਈਏ ਤੇ ਪਾਣੀ ਨੂੰ ਠੱਲ ਪਾਈਏ। ਆਪਾਂ ਇੱਥੇ ਆ ਕੇ ਅਹ ਜਿਹੜੇ ਪਾਣੀ ਦੇ ਨੱਕੇ ਲਗਾਈਏ ਇੱਥੇ ਆ ਕੇ। ਤੇ- ਤੇ ਇੱਥੋਂ ਦੀ ਦੂਸਰੀ ਗੱਲ ਜਿਹੜੀ ਮੈਂ ਦੱਸਣੀ ਚਾਹ ਰਿਹਾ, ਅਹਿਮ ਗੱਲ ਜਿਹੜੀ ਜ਼ਰੂਰੀ ਗੱਲ ਆ, ਉਹ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਆ। ਜਿਵੇਂ ਆਪਾਂ ਪਿੱਛੇ ਦੇਖਿਆ ਸਸਰਾਲੀ ਕਲੋਨੀ ਅਹ ਪ੍ਰਸ਼ਾਸਨ ਦਾ ਕਿੰਨਾ ਕੁ ਆਪਾਂ ਨੂੰ ਸਹਿਯੋਗ ਮਿਲ ਰਿਹਾ, ਸੋ ਉਹਦੇ ਮੁਤਾਬਿਕ ਅਗਰ ਇੱਥੋਂ ਦੀ ਗੱਲ ਕਰੀਏ, ਸਥਾਨਕ ਲੋਕਾਂ ਨੇ ਇੱਥੇ ਦੱਸਿਆ ਕਿ ਪ੍ਰਸ਼ਾਸਨ ਦਾ ਵੀ ਪੂਰਾ ਸਪੋਰਟ ਜਿਹੜੀ ਹੈ, ਸਾਨੂੰ ਪੂਰੀ ਮਦਦ, ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਆ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਹੈਗੀ। ਇੱਥੇ ਲੰਗਰ ਪਾਣੀ ਮਾਛੀਵਾੜਾ ਸਾਹਿਬ ਗੁਰਦੁਆਰਾ ਤੋਂ ਆ ਆ ਰਿਹਾ ਆ। ਤੇ ਦੂਸਰੀ ਗੱਲ, ਅ, ਅਗਰ ਇੱਥੇ ਦੀ ਕੋਈ ਗੱਲ ਵੱਧਦੀ ਆ, ਕੋਈ ਹਾਲਾਤ ਅਗਰ ਵਿਗੜਦੇ ਆ, ਵੱਸੋਂ ਬਾਹਰ ਹੁੰਦੇ ਆ, ਤਾਂ ਮਾਛੀਵਾੜਾ ਸਾਹਿਬ ਦੇ ਮੈਨੇਜਰ ਸਰਦਾਰ ਜਸਵੀਰ ਸਿੰਘ ਹੋਣਾ ਨਾਲ ਮੁਲਾਕਾਤ ਹੋਈ ਸੀ। ਉਹਨਾਂ ਨੇ ਕਿਹਾ ਕਿ ਅਗਰ ਲੋਕਾਂ ਨੂੰ ਲੰਗਰ ਪਾਣੀ ਦੀ ਜਾਂ ਅ, ਰਹਿਣ ਬਸੇਰੇ ਦੀ ਕਮਰੇ ਦੀ ਜ਼ਰੂਰਤ ਹੈ ਤਾਂ ਆਪਣੇ ਨੇੜੇ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ ਕਿਸੇ ਵੀ ਸਮੇਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਜਸਵੀਰ ਸਿੰਘ ਮੈਨੇਜਰ ਦਾ ਨੰਬਰ ਜਿਹੜਾ ਆ ਵੀਡੀਓ ਦੇ ਵਿੱਚ ਥੱਲੇ ਮੈਂਸ਼ਨ ਕਰ ਦਿਆਂਗੇ, ਤੇ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਲੰਗਰ ਪ੍ਰਸ਼ਾਦੇ ਦੀ ਜਾਂ ਅ, ਰਹਿਣ ਬਸੇਰਾ ਜਿੱਦਾਂ ਕੋਈ ਕਮਰਾ ਵਗੈਰਾ ਚਾਹੀਦਾ ਤਾਂ ਉਹ ਉਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦਾ। ਤੇ ਬਾਕੀ ਤੁਸੀਂ ਸਤ- ਅ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਹਾਲਾਤ ਨੇ ਪਿੰਡ ਧੁੱਲੇਵਾਲ ਦੇ, ਮਾਛੀਵਾੜਾ ਸਾਹਿਬ ਏਰੀਆ ਦੇ, ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ। ਤੇ ਦੂਸਰੀ ਗੱਲ ਜਿਹੜੀ ਜ਼ਰੂਰੀ ਗੱਲ ਆ, ਤੇ ਕੁਝ ਕੁ ਲੋਕ ਹੁੰਦੇ ਆ ਆਨਸਰੀ ਜਿਹੜੇ ਅਹ, ਜਿਹੜੇ ਖਰਾਬ ਕਰਦੇ ਆ ਕਿ ਅਹ, ਲੋਕਾਂ ਦੇ ਵਿੱਚ ਅਫਵਾਹਾਂ ਫੈਲਾਉਂਦੇ ਆ ਕਿ ਬੰਨ ਟੁੱਟ ਗਿਆ, ਪਾਣੀ ਆ ਗਿਆ, ਇਦਾਂ ਹੋ ਗਿਆ। ਉਹ ਚੀਜ਼ ਨੂੰ ਜ਼ਰੂਰ ਤੁਸੀਂ ਅਣਦੇਖਿਆ ਕਰਨਾ ਹੈ, ਅਣਗੌਲਿਆ ਕਰਨਾ। ਜਦੋਂ ਤੱਕ ਤੁਸੀਂ- ਅਹ ਜਦੋਂ ਤੱਕ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਨਹੀਂ ਲੈਂਦੇ ਇੱਥੋਂ ਦਾ ਕੀ ਮਾਹੌਲ ਆ, ਉਦੋਂ ਤੱਕ ਕਿਸੇ ਵੀ ਵੀਡੀਓ ਤੇ, ਕਿਸੇ ਵੀ ਪੋਸਟ ਦੇ ਉੱਤੇ ਤੁਸੀਂ ਯਕੀਨ ਨਹੀਂ ਕਰਨਾ, ਕਿਉਂਕਿ ਇਸ ਤਰੀਕੇ ਦੇ ਜਿਹੜੇ ਅਹ, ਹਾਲਾਤ ਜਿਹੜੇ ਬਣਦੇ ਆ ਕਿਤੇ ਨਾ ਕਿਤੇ ਚਲੋ ਹੁੰਦਾ ਵੀ ਆ, ਨਾਜ਼ੁਕ ਹਾਲਾਤ ਬਣਦੇ ਵੀ ਹੁੰਦੇ ਆ, ਪਰ ਜਿਹੜੇ ਸ਼ਰਾਰਤੀ ਲੋਕ ਹੁੰਦੇ ਆ ਅੱਜ ਕੱਲ ਦੇ ਅਹ, ਮੁੰਡੇ ਆ, ਅੱਜ ਕੱਲ ਦੀ ਜਨਰੇਸ਼ਨ ਆ, ਉਹਨਾਂ ਵੱਲੋਂ ਛੋਟੀ ਜਿਹੀ ਵੀਡੀਓ ਬਣਾ ਕੇ ਉਹਦੇ ਤੇ ਗਾਣੇ ਵੀ ਉਸ ਤਰੀਕੇ ਦੇ ਲਗਾ ਦਿੱਤੇ ਜਾਂਦੇ ਆ ਕਿ ਲੋਕਾਂ ਦੇ ਵਿੱਚ ਅਹ, ਬਿਨਾਂ ਕਿਸੇ ਗੱਲ ਤੋਂ ਜਿਹੜਾ ਪੈਨਿਕ ਕ੍ਰੀਏਟ ਹੋ ਜਾਂਦਾ ਆ। ਸੋ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਕਿਸੇ ਵੀ ਪੋਸਟ ਦੇ ਉੱਤੇ ਤੁਸੀਂ ਉਦੋਂ ਤੱਕ ਯਕੀਨ ਨਹੀਂ ਕਰਨਾ ਜਦੋਂ ਤੱਕ ਤੁਸੀਂ ਉਸ ਹਾਲਾਤਾਂ ਨੂੰ ਅ, ਆਪਣੇ ਅੱਖੀਂ ਨਹੀਂ ਦੇਖ ਲੈਂਦੇ। ਸੋ ਦੋਸਤੋ, ਅਗਲੀ ਜਿਹੜੀ ਖਬਰ ਆ ਤੁਹਾਡੀ ਅਗਲੀ ਵੀਡੀਓ ਦੇ ਨਾਲ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।